ਅੱਜ ਹੀ ਰਾਜਾ ਵੜਿੰਗ ਦਾ ਖਾਲਿਸਤਾਨ ਨੂੰ ਲੈ ਕੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਸੀ, ਜਿਸ ਨੂੰ ਲੈ ਕੇ ਤਰਨਤਾਰਨ ਦੇ ਲੋਕਾਂ ਦੇ ਵਿੱਚ ਜਿਹੜਾ ਕਿ ਉਹ ਭਾਰੀ ਵਿਰੋਧ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਇਹ ਕਹਿ ਦਿੱਤਾ ਹੈ ਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਰਾਜਾ ਵੜਿੰਗ ਤੈਨੂੰ ਅਸੀਂ ਜਵਾਬ ਦੇਵਾਂਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਜਾ ਵੜਿੰਗ ਨੇ ਇਹ ਸਾਫ਼ ਕਿਹਾ ਸੀ ਕਿ ਸਾਨੂੰ ਹਿੰਦੁਸਤਾਨ ਚਾਹੀਦਾ ਹੈ, ਖਾਲਿਸਤਾਨ ਨਹੀਂ, ਜਿਸ ਤੋਂ ਬਾਅਦ ਸਿੱਖਾਂ ਦੇ ਵਿੱਚ ਇੱਕ ਭਾਰੀ ਵਿਰੋਧ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਹੈ। ਆਓ ਸੁਣਦੇ ਹਾਂ ਕਿ ਆਹ ਸਿੰਘਾਂ ਨੇ ਕਿਹੜਾ ਰਾਜਾ ਵੜਿੰਗ ਨੂੰ ਚੈਲੰਜ ਕਰ ਦਿੱਤਾ ਹੈ ਅਤੇ ਤੁਹਾਡੇ ਕੀ ਵਿਚਾਰ ਹਨ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨੇ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰਨਾ।
ਲੈ ਵੀ ਇੰਦਰਾ ਦੇ ਪੁੱਤ ਦਾ ਹੁਣੇ ਹੁਣੇ ਬਿਆਨ ਆਇਆ ਰਾਜੇ ਵੜਿੰਗ ਦਾ, ਕਹਿੰਦਾ ਤਰਨ ਤਾਰਨ ਦੇ ਲੋਕਾਂ ਨੇ ਤੈਅ ਕਰਨਾ ਵੀ ਤੁਸੀਂ ਖਾਲਿਸਤਾਨ ਦੇ ਪੱਖ ਚੋਂ ਜਾਂ ਹਿੰਦੁਸਤਾਨ ਦੇ ਪੱਖ ਚੋਂ। ਸਿੱਧੀ ਜੀ ਗੱਲ ਸਪਸ਼ਟ ਕਰੀ ਆ, ਵੀਡੀਓ ਨੂੰ ਸ਼ੇਅਰ ਇੰਨਾ ਕਰ ਦਿਓ ਤਾਂ ਕਿ ਸਾਰੇ ਲੋਕਾਂ ਦੀ ਗੱਲ ਵਗ ਜੇ। ਮਨਦੀਪ ਸਿੱਧੂ ਰਾਜੇ ਵੜਿੰਗ ਸਿਆਂ ਜਿੱਤੂਗਾ, ਵੱਡੀਆਂ ਵੱਡੀ ਲੀਡ ਨਾਲ ਜਿੱਤੂਗਾ, ਤੈਨੂੰ ਇਹ ਗੱਲ ਦਾ ਤੇਰੇ ਨਾਲ ਵਾਅਦਾ ਕਰਦੇ ਆ। ਤੇ ਫਿਰ ਤੂੰ ਹੁਣ ਚੌਦਾਂ ਤਰੀਕ ਨੂੰ ਮੰਨ ਲਈ,
ਤੂੰ ਚੌਦਾਂ ਨਵੰਬਰ ਨੂੰ ਮੰਨ ਲਈ ਵੀ ਖਾਲਿਸਤਾਨ ਬਣ ਗਿਆ
ਹਾਂ ਬਣ ਗਿਆ। ਖਾਲਿਸਤਾਨ ਦੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਮਨਦੀਪ ਸਿੱਧੂ ਦੀ ਸਪੋਰਟ ਕੀਤੀ ਆ ਸਾਡੇ ਪ੍ਰਧਾਨ ਸਾਹਿਬ ਨੇ ਤੇ ਸਾਰੀ ਸਿੱਖ ਕੌਮ ਨੇ, ਸਮੁੱਚੀਆਂ ਪਾਰਟੀਆਂ ਨੇ, ਤੇ ਪੰਥ ਦੇ ਹੀਰੇ ਸੰਦੀਪ ਸਨੀ ਦਾ ਭਰਾ ਹੈਗਾ ਉਹ, ਜਿਹਨੇ ਤਰਨ ਤਾਰਨ ਦੇ ਲੋਕਾਂ ਨੂੰ ਉਹ ਜਿਹੜਾ ਸੋਧਾ ਲਾਇਆ ਉਹਦਾ ਨਾ, ਤਰਨ ਤਾਰਨ ਦੇ ਲੋਕਾਂ ਦੇ ਜਵਾਕ ਜਿਹਨੇ ਕੋਹ ਕੋਹ ਮਾਰੇ ਉਹਨਾਂ ਨੂੰ ਉਹਨੇ ਸੋਧਾ ਲਾਇਆ, ਸੂਰੀ ਵਰਗਿਆਂ ਨੂੰ, ਜਿਨ੍ਹਾਂ ਨੇ ਹਮੇਸ਼ਾ ਸਿੱਖ ਕੌਮ ਨੂੰ ਕਹਿੰਦੇ ਦੋ ਪਰਸੈਂਟ ਆ। ਜਿਹੜਾ ਸਾਡੀ ਕੌਮ ਨੂੰ ਵੰਗਾਰਦਾ ਨਾ ਰਾਜੇ ਵੜਿੰਗ ਸਿਆਂ, ਉਹ ਫਿਰ ਬਹੁਤਾ ਟਾਈਮ ਟਿਕਦਾ ਨਹੀਂ। ਤੂੰ ਕੱਲੀ ਹਿੰਦੂ ਵੋਟ ਦੇ ਲਈ ਸਾਰਾ ਕੁਝ ਕਰ ਰਿਹਾ, ਸਾਨੂੰ ਪਤਾ, ਪਰ ਜੇ ਖਾਲਿਸਤਾਨ ਬਣਿਆ ਨਾ ਤਾਂ ਨਾ ਤਾਂ ਸਾਡੇ ਰਾਜ 'ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਹਿੰਦੂਆਂ ਨੂੰ ਵੀ ਓਨੀ ਜਗ੍ਹਾ ਮਿਲੀ ਆ ਤੇ ਮੁਸਲਮਾਨਾਂ ਨੂੰ ਵੀ ਓਨੀ ਜਗ੍ਹਾ ਮਿਲੀ ਆ। ਸਾਡੀ ਕੌਮ ਕਦੇ ਕਿਸੇ ਨਾਲ ਪੱਖਪਾਤ ਨਹੀਂ ਕਰਦੀ ਜਿਵੇਂ ਤੇਰਾ ਹਿੰਦੁਸਤਾਨ ਕਰਦਾ।
ਉੱਨੀ ਸੌ ਚੁਰਾਸੀ ਵਿੱਚ ਜਿਹਨੂੰ ਤੂੰ ਮਾਂ ਮੰਨਦਾ ਹੈ, ਉਹਨੇ ਸਾਡੇ ਹਰਮੰਦਰ ਸਾਹਿਬ ਤੇ ਅਟੈਕ ਕਰਾਇਆ ਸੀ, ਪਤਾ ਨਹੀਂ ਕਿੰਨੇ ਕੁ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਫੂਕੇਗਾ।
ਹਾਂ ਹਾਂ ਹਾਂ,
ਉਹ ਸਾਡਾ ਤਾਂ ਖਾਲਿਸਤਾਨ ਸੌ ਗੁਣਾ ਚੰਗਾ ਤੁਹਾਡੇ ਨਾਲੋਂ, ਅਸੀਂ ਕਿਸੇ ਨਾਲ ਧੱਕਾ ਤਾਂ ਨਹੀਂ ਕੀਤਾ।
ਅਸੀਂ ਸਾਡਾ ਹਾਂ। ਤੇ ਤਰਨ ਤਾਰਨ ਦੇ ਲੋਕਾਂ ਨੂੰ ਬੇਨਤੀ ਆ ਮੇਰਾ ਵੀਰ, ਇਸ ਵਾਰ ਪਿੱਠ ਨਾ ਲੱਗ ਜੇ। ਪਹਿਲਾਂ ਵੀ ਤੁਸੀਂ ਖਾਲਿਸਤਾਨ ਦੇ ਹੱਕ 'ਚ ਵੋਟਾਂ ਪਾਈਆਂ ਤੇ ਹੁਣ ਵੀ ਪਾ ਦਿਓ। ਤੇ ਰਾਜੇ ਵੜਿੰਗ ਸਿਆਂ ਹੁਣ ਤੈਨੂੰ ਚੈਲੰਜ ਹੈ, ਤੂੰ ਚੌਦਾਂ ਤਰੀਕ ਨੂੰ ਮੰਨ ਲਈ ਵੀ ਲੋਕ ਖਾਲਿਸਤਾਨ ਚਾਹੁੰਦੇ ਆ। ਤੇ ਸਮੁੱਚੀਆਂ ਪਾਰਟੀਆਂ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ, ਡਟ ਜੋ ਬਾਈ, ਤੇ ਇਸ ਨੂੰ ਮੂੰਹ ਤੋੜਵਾਂ ਜਵਾਬ ਮਿਲਣਾ ਚਾਹੀਦਾ ਵੀ ਲੋਕ ਕੀ ਚਾਹੁੰਦੇ ਨੇ। ਲੋਕ ਹਮੇਸ਼ਾ ਕੌਮ ਨੂੰ ਆਪਣੀ ਨੂੰ ਕਦੇ ਪਿੱਠ ਨਹੀਂ ਲੱਗਣ ਦਿੱਤੀ ਆਪਣੇ ਲੋਕਾਂ ਨੇ, ਪਹਿਲਾਂ ਵੀ ਆਪਣੇ ਯੋਧਿਆਂ ਨੂੰ ਜਿਤਾਇਆ ਤੇ ਹੁਣ ਵੀ ਜਿਤਾਉਣਗੇ। ਤੇ ਲੋਕ ਬਾਗੀ ਲੋਕ ਨੇ ਇਹ ਕਿਸੇ ਦੇ, ਜੇ ਤੂੰ ਚਾਹੁੰਦਾ ਨਾ, ਤੇਰੇ ਵਰਗਿਆਂ ਨੂੰ ਪਤਾ ਕੀ ਹੁੰਦਾ ਵੀ ਸਾਡੀ ਇੱਕ ਵੋਟ ਬੈਂਕ ਘੁਮਾਉਣ ਦਾ ਕੰਮ ਕਰਦੇ ਹੋ। ਅਸੀਂ ਤਾਂ ਸਾਡੇ ਲਈ ਤਾਂ ਹਿੰਦੂ ਵੀ ਸਾਡੇ ਖਾਲਿਸਤਾਨ ਦੇ ਰਾਜ 'ਚ ਓਨੀ ਸੁਰੱਖਿਅਤ ਰਹਿਣਗੇ। ਤੇ ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਹਰਮੰਦਰ ਸਾਹਿਬ ਤੇ ਤਾਂ ਸੋਨਾ ਚੜਾਈ ਚੜਾਇਆ ਤੇ ਹਿੰਦੂਆਂ ਦੇ ਮੰਦਰਾਂ ਤੇ ਵੀ ਚੜਾਇਆ ਤੇ ਮੁਸਲਮਾਨਾਂ ਦੇ ਉਹਨਾਂ ਤੇ ਵੀ ਚੜਾਇਆ। ਤੇ ਅਸੀਂ ਤਾਂ ਸਾਡੀ ਕੌਮ ਨੂੰ ਤੂੰ ਜਿਹੜੀਆਂ ਗੱਲਾਂ ਕਰਦਾ ਨਾ, ਇਹ ਗੱਲਾਂ ਹੁਣ ਤੈਨੂੰ ਜਵਾਬ ਮਿਲੂਗਾ ਚੌਦਾਂ ਤਰੀਕ ਨੂੰ। ਤੇ ਹੁਣ ਚੌਦਾਂ ਤਰੀਕ ਨੂੰ ਤੈਨੂੰ ਚੈਲੰਜ ਆ ਵੀ ਗੱਲ ਮੰਨਣੀ ਦਾ ਕਾਲੇ ਦੱਸ ਬਈ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਵੀ ਹਰੇਕ ਦਾ ਸਤਿਕਾਰ ਹੋਇਆ। ਤੇਰੀ ਜਨਰਲ ਨੌਲੇਜ ਲਈ ਦੱਸ ਦਈਏ ਵੀ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਕਿਹਾ ਜਾਂਦਾ ਨਾ, ਉਹ ਵੀ ਹਿੰਦੂਆਂ ਲਈ ਉਹਨਾਂ ਨੇ ਸੀਸ ਕਟਾਇਆ ਸੀਗਾ, ਉਹ ਵੀ ਖਾਲਿਸਤਾਨੀ ਸੀ।
ਹਾਂ
ਮਹਾਰਾਜਾ ਰਣਜੀਤ ਸਿੰਘ ਵੀ ਖਾਲਿਸਤਾਨੀ ਸੀ।
ਹਾਂ, ਤੇ ਲੈ ਬਈ ਹੁਣ ਖਿੱਚ ਦਿਓ ਬਾਬਾ, ਇਹਦਾ ਜਲੂਸ ਕੱਢ ਦੋ ਹੁਣ ਮਾੜਾ ਜਿਹਾ ਦੱਬ ਕੇ, ਵੀਡੀਓ ਸ਼ੇਅਰ ਕਰ ਦਿਓ ਚੰਗਾ।